ਸ਼ਾਹ, ਲਾਡੀ ਸ਼ਾਹ, ਲਾਡੀ ਸ਼ਾਹ, ਲਾਡੀ ਸ਼ਾਹ, ਲਾਡੀ ਸ਼ਾਹ, ਸ਼ਾਹ, ਲਾਡੀ ਸ਼ਾਹ, ਲਾਡੀ ਸ਼ਾਹ, ਲਾਡੀ ਮੇਰੇ ਲਾਡੀ ਸ਼ਾਹ, ਲਾਡੀ ਸ਼ਾਹ, ਸ਼ਾਹ, ਲਾਡੀ ਸ਼ਾਹ, ਲਾਡੀ ਸ਼ਾਹ, ਲਾਡੀ ਸ਼ਾਹ।
ਸ਼ਾਹ ਜੀ ਦੀ ਇਹ ਅੱਜ ਟਰੱਕ ਆਇਆ ਹੈ ਜੀ, ਬਾਬਾ ਮੁਰਾਦ ਸ਼ਾਹ ਜੀ ਟਰੱਸਟ ਵੱਲੋਂ ਮਾਨ ਸਾਹਿਬ ਦੀ, ਗੁਰਦਾਸ ਮਾਨ ਦੀ ਦੇਖ ਰੇਖ ਦੇ ਵਿੱਚ ਉਹ ਹੜ੍ਹ ਪੀੜਤਾਂ ਦੀ ਸੇਵਾ ਲਈ। ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਰੇ ਜਿੱਥੇ ਜਿੱਥੇ ਜ਼ਿਆਦਾ ਹੜ੍ਹ ਆਇਆ ਜੀ, ਉੱਥੇ ਉੱਥੇ ਟਰੱਕ ਲੰਗਰ ਦੇ ਵੀ ਪਹੁੰਚਾਏ ਤੇ ਚਾਰੇ ਦੇ ਵੀ ਜੀ, ਤੇ ਅੱਜ ਸਾਡੇ ਫਿਰੋਜ਼ਪੁਰ ਵੀ ਭੇਜਿਆ ਗਿਆ ਜੀ। ਅਸੀਂ ਬਹੁਤ ਬਹੁਤ ਧੰਨਵਾਦ ਹਾਂ ਬਾਬਾ ਮੁਰਾਦ ਸ਼ਾਹ ਟਰੱਸਟ ਦਾ, ਜਿਨ੍ਹਾਂ ਨੇ ਫਿਰੋਜ਼ਪੁਰ ਲਈ ਸੇਵਾ ਭੇਜੀ ਹੈ ਜੀ ਤੇ ਅੱਗੇ ਤੋਂ ਵੀ ਭੇਜਦੇ ਰਹਿਣਗੇ ਜੀ।
ਬਾਈ ਜੀ, ਕੀ ਨਾਮ ਤੁਹਾਡਾ? ਅੱਜ ਜਿਹੜਾ ਲੰਗਰ ਪਹੁੰਚਿਆ, ਕਿੱਥੋਂ ਪਹੁੰਚਿਆ ਔਰ ਕਿੱਥੇ ਤੁਸੀਂ ਖੜੇ ਹੋ ਜੀ?
ਜੈਕਾਰਾ ਬਾਪੂ ਮੁਰਾਦ ਸ਼ਾਹ ਜੀ ਸਰਕਾਰ ਦਾ। ਇਹ ਅੱਜ ਜੋ ਲੰਗਰ ਪਹੁੰਚਿਆ ਜੀ, ਆਪਣੇ ਬਾਪੂ ਸ਼ੇਰ ਸ਼ਾਹ ਜੀ ਮੁਰਾਦ ਸ਼ਾਹ ਦਰਬਾਰ ਤੋਂ, ਮਾਨਸਾ ਨਕੋਦਰ ਦੀ ਸਰਕਾਰ ਦੇ ਦਰਬਾਰ ਤੋਂ ਲੰਗਰ ਪਹੁੰਚਿਆ ਜੀ, ਜੋ ਕਿ ਹੜ੍ਹ ਪੀੜਤ ਸਹਾਇਕਾਂ ਦੇ ਲਈ ਜੋ ਕਿ ਇਹਨਾਂ ਦੇ ਪ੍ਰਸ਼ਾਸਨ ਵੱਲੋਂ, ਟਰੱਸਟ ਵੱਲੋਂ ਜੋ ਕਿ ਮਤਲਬ ਸਹਿਯੋਗ ਦਿੱਤਾ ਗਿਆ ਹੈ। ਜਿਵੇਂ ਕਿ ਆਪਣੇ ਮਾਨ ਸਾਹਿਬ ਦੇ ਸਹਿਯੋਗ ਦੇ ਨਾਲ ਜਿਹੜੇ ਮੇਨ ਉੱਚ ਤੋਂ ਚੋਟੀ ਦੇ ਚੱਲਦੇ ਪਏ ਅੰਮ੍ਰਿਤਸਰ, ਗੁਰਦਾਸਪੁਰ, ਸੁਲਤਾਨਪੁਰ ਲੋਧੀ ਔਰ ਅਤੇ ਫਿਰੋਜ਼ਪੁਰ, ਇਹ ਵੱਖ-ਵੱਖ ਸ਼ਹਿਰਾਂ ਦੇ ਵਿੱਚ ਮਾਨ ਸਾਹਿਬ ਜੀ ਵੱਲੋਂ, ਇਹਨਾਂ ਦੇ ਦਰਬਾਰ ਵੱਲੋਂ ਸਾਰੀ ਸੇਵਾ ਕੀਤੀ ਜਾ ਰਹੀ ਹੈ, ਜੋ ਕਿ ਇਸ ਟਰੱਕ ਦੇ ਵਿੱਚ 1000 ਤਰਪਾਲ ਔਰ ਪਾਣੀ ਦੀ 1000 ਬੋਤਲ ਔਰ ਪਸ਼ੂਆਂ ਦਾ ਚਾਰਾ ਜੋ ਕਿ ਭੇਜਿਆ ਜਾ ਰਿਹਾ ਹੈ, ਜੋ ਕਿ ਹੜ੍ਹ ਪੀੜਤ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹਨਾਂ ਦੇ ਵਿੱਚ ਭੇਜਿਆ ਜਾ ਰਿਹਾ ਹੈ ਜੀ। ਤੇ ਅੱਜ ਮਾਨ ਸਾਹਿਬ ਨੇ ਫਿਰੋਜ਼ਪੁਰ ਵਾਲੇ ਆਪਣੇ ਸਰਕਾਰ ਦੇ ਵੱਲੋਂ ਆਪਣਾ ਇੱਕ ਟਰੱਕ ਭੇਜਿਆ, ਜੋ ਕਿ ਸਵੇਰੇ ਵੀ ਭੇਜਿਆ ਗਿਆ ਸੀਗਾ। ਇਹ ਹੁਣ ਵੀ ਆਏ ਨੇ, ਇਹ ਆਪਣਾ ਸੇਵਾ ਲੈ ਕੇ ਆਏ ਨੇ, ਜੋ ਕਿ ਇਹਦੇ ਵਿੱਚ ਟਰੱਕ ਦੇ ਵਿੱਚ 1000 ਤਰਪਾਲ ਹੈ ਔਰ ਪਾਣੀ ਦੀ ਬੋਤਲ ਹੈ ਔਰ ਪਸ਼ੂਆਂ ਦਾ ਚਾਰਾ ਲੈ ਕੇ ਆਏ ਨੇ।
ਕਿੱਦਾਂ ਦੇਖਦੇ ਹੋ ਕਿ ਇੰਟਰਸਟਾਂ ਜਿਹੜੀ ਅੱਗੇ ਆ ਰਹੀਆਂ, ਜਿੱਥੇ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਸੀ, ਹੁਣ ਇੰਟਰਸਟ ਅੱਗੇ ਆ ਰਹੀਆਂ?
ਇਹ ਤਾਂ ਹੁਣ ਸਾਰਿਆਂ ਦੇ ਸਾਹਮਣੇ ਜੀ, ਜਿੱਥੇ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਸੀ, ਉਹ ਤਾਂ ਕਿਤੇ ਦਿਖ ਨਹੀਂ ਰਹੇ, ਪਰੰਤੂ ਜੋ ਵੀ ਅੱਜ ਡੇਰੇ ਨੇ, ਬਾਪੂ ਮੁਰਾਦ ਸ਼ਾਹ ਜੀ ਹੋਏ, ਬਾਕੀ ਟਰੱਸਟ ਹੋਏ, ਬਾਕੀ ਕੋਈ ਕੋਈ ਐਨਜੀਓ ਨੇ, ਤੁਸੀਂ ਦੇਖਿਆ ਹੋਊਗਾ ਫਿਰੋਜ਼ਪੁਰ ਦਰਬਾਰ ਦੇ ਉੱਪਰੋਂ ਇਹ ਆਪਣੇ ਅਲੀ ਕੇ ਬੰਨ੍ਹ ਦੇ ਉੱਪਰ ਕਾਫੀ ਜੱਟ ਆਪਣੇ ਕਿਸਾਨ ਮੋਰਚਾ ਦੇ ਔਰ ਪੇਂਡੂ ਪ੍ਰੋਡਕਸ਼ਨ ਜਿੰਨੇ।